ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਹਰ ਵੇਲੇ ਦੀ ਅਰਦਾਸ ਤੋਂ ਬਾਅਦ ਕਦੇ ਵੀ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਨਹੀਂ ਗਜਾਇਆ ਜਾਂਦਾ। ਦੋਸਤੋ, ਜਦੋਂ ਵੀ ਤੁਸੀਂ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਗਏ ਹੋ ਤਾਂ ਤੁਸੀਂ ਧਿਆਨ ਦਿੱਤਾ ਹੀ ਹੋਵੇਗਾ ਕਿ ਕਦੇ ਵੀ ਦਰਬਾਰ ਸਾਹਿਬ ਅੰਦਰ ਅਰਦਾਸ ਤੋਂ ਬਾਅਦ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੈਕਾਰਾ ਨਹੀਂ ਗਜਾਇਆ ਜਾਂਦਾ। ਸਿੱਖ ਧਰਮ ਵਿੱਚ ਜਿੰਨੇ ਵੀ ਪਵਿੱਤਰ ਸਥਾਨ ਜਾਂ ਹੋਰ ਗੁਰਦੁਆਰੇ ਹਨ, ਸਾਰਿਆਂ ਵਿੱਚ ਹੀ ਅਰਦਾਸ ਤੋਂ ਬਾਅਦ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾਇਆ ਜਾਂਦਾ ਹੈ ਤੇ ਨਾਲ ਹੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ ਦਾ ਦੋਹਰਾ ਵੀ ਪੜ੍ਹਿਆ ਜਾਂਦਾ ਹੈ। ਪਰ ਦਰਬਾਰ ਸਾਹਿਬ ਵਿੱਚ ਅਜਿਹਾ ਨਹੀਂ ਹੁੰਦਾ। ਕੀ ਹੈ ਇਸ ਦਾ ਕਾਰਨ? ਕੀ ਦਰਬਾਰ ਸਾਹਿਬ ਅੰਦਰ ਜੈਕਾਰਾ ਗਜਾਉਣਾ ਅੰਗਰੇਜ਼ਾਂ ਨੇ ਬੰਦ ਕਰਵਾਇਆ ਸੀ ਤੇ ਫਿਰ ਸ਼੍ਰੋਮਣੀ ਕਮੇਟੀ ਨੇ ਇਸ ਨੂੰ ਪੱਕੀ ਰੀਤ ਹੀ ਬਣਾ ਲਿਆ, ਜਾਂ ਫਿਰ ਭਾਰਤ ਆਜ਼ਾਦ ਹੋਣ ਤੋਂ ਬਾਅਦ ਭਾਰਤ ਸਰਕਾਰ ਨੇ ਸਿੱਖਾਂ ਦੇ ਇਸ ਪਵਿੱਤਰ ਸਥਾਨ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦਾ ਜੋਸ਼ਮਈ ਜੈਕਾਰਾ ਬੰਦ ਕਰਵਾਇਆ ਸੀ? ਕੀ ਹੈ ਇਸ ਦੇ ਪਿੱਛੇ ਅਸਲੀਅਤ? ਕਿਉਂ ਨਹੀਂ ਦਰਬਾਰ ਸਾਹਿਬ ਵਿੱਚ ਅਰਦਾਸ ਕਰਨ ਵਾਲਾ ਸਿੰਘ ਜੈਕਾਰਾ ਗਜਾਉਂਦਾ? ਇਸ ਦੀ ਅਸਲ ਹਕੀਕਤ ਆਓ ਅੱਜ ਦੀ ਇਸ ਵੀਡੀਓ ਵਿੱਚ ਜਾਣਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਜਾਣਕਾਰੀ ਹਰ ਇੱਕ ਸਿੱਖ ਤੱਕ ਪਹੁੰਚਣੀ ਚਾਹੀਦੀ ਹੈ। ਸੋ ਆਓ ਹੁਣ ਅੱਜ ਦਾ ਇਹ ਇਤਿਹਾਸਕ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਕਈ ਵਾਰ ਸੋਸ਼ਲ ਮੀਡੀਆ ਉੱਤੇ ਇੱਕ ਖਬਰ ਵਾਇਰਲ ਹੁੰਦੀ ਜ਼ਰੂਰ ਕਦੇ ਨਾ ਕਦੇ ਤਾਂ ਦੇਖੀ ਹੀ ਹੋਵੇਗੀ ਕਿ ਸ੍ਰੀ ਦਰਬਾਰ ਸਾਹਿਬ ਅੰਦਰ ਬੋਲੇ ਸੋ ਨਿਹਾਲ ਦਾ ਜੈਕਾਰਾ ਅੰਗਰੇਜ਼ਾਂ ਨੇ ਬੰਦ ਕਰਵਾਇਆ ਸੀ। ਪਰ ਜੇਕਰ ਇਸ ਦੀ ਸੱਚਾਈ ਬਾਰੇ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਜਾਂ ਫਿਰ ਸਿੰਘ ਸਾਹਿਬਾਨਾਂ ਦੀ ਗੱਲ ਮੰਨੀਏ ਤਾਂ ਇਸ ਦੇ ਪਿੱਛੇ ਦਾ ਕਾਰਨ ਕੋਈ ਹੋਰ ਹੀ ਨਿਕਲਦਾ ਹੈ। ਇਹਨਾਂ ਧਾਰਮਿਕ ਸ਼ਖਸੀਅਤਾਂ ਮੁਤਾਬਕ ਸ੍ਰੀ ਦਰਬਾਰ ਸਾਹਿਬ ਕੇਵਲ ਰੂਹਾਨੀਅਤ ਅਤੇ ਭਗਤੀ ਦਾ ਕੇਂਦਰ ਹੈ, ਜਿੱਥੇ ਸਿਰਫ 24 ਘੰਟੇ ਗੁਰਬਾਣੀ ਕੀਰਤਨ ਜਾਂ ਗੁਰਬਾਣੀ ਦਾ ਹੀ ਜਾਪ ਹੁੰਦਾ ਹੈ। ਪਵਿੱਤਰ ਗੁਰਬਾਣੀ ਜਾਂ ਫਿਰ ਕੀਰਤਨ ਤੋਂ ਬਿਨਾਂ ਕਿ ਇੱਥੇ ਕੋਈ ਵੀ ਹੋਰ ਗੱਲ ਨਹੀਂ ਕੀਤੀ ਜਾ ਸਕਦੀ, ਨਾ ਹੀ ਕੋਈ ਕਥਾ ਪ੍ਰਚਾਰ, ਇੱਥੋਂ ਤੱਕ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਤੱਕ ਨਹੀਂ ਗਜਾਇਆ ਜਾਂਦਾ। ਸਾਰਾ ਦਿਨ ਸਿਰਫ ਗੁਰਬਾਣੀ ਦਾ ਹੀ ਪ੍ਰਵਾਹ ਚੱਲਦਾ ਹੈ। ਇਸੇ ਕਰਕੇ ਸ੍ਰੀ ਦਰਬਾਰ ਸਾਹਿਬ ਨੂੰ ਭਗਤੀ ਦਾ ਕੇਂਦਰ ਕਹਿੰਦੇ ਹਨ। ਉੱਥੇ ਹੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਸਿੱਖ ਕੌਮ ਦਾ ਇੱਕ ਜੰਗੀ ਨਾਅਰਾ ਹੈ, ਜੋ ਕਿ ਸਿੱਖ ਗੁਰੂ ਸਾਹਿਬਾਨ ਅਤੇ ਸਿੱਖ ਜਰਨੈਲਾਂ ਵੱਲੋਂ ਜੰਗਾਂ ਯੁੱਧਾਂ ਦੇ ਵੇਲੇ ਕਿਸੇ ਤੇ ਚੜ੍ਹਾਈ ਕਰਨ ਵੇਲੇ ਗਜਾਇਆ ਜਾਂਦਾ ਸੀ, ਜਿਸ ਨਾਲ ਸਿੱਖਾਂ ਵਿੱਚ ਜੋਸ਼ ਭਰ ਜਾਂਦਾ ਸੀ ਤੇ ਉਹ ਫਿਰ ਦੁਸ਼ਮਣਾਂ ਦੇ ਆਹੂ ਲਾਹ ਲਾਹ ਸੁੱਟਦੇ ਸਨ। ਇੱਥੇ ਤੱਕ ਜਿੱਥੇ ਅਸੀਂ ਦੂਸਰੇ ਗੁਰੂ ਘਰਾਂ ਵਿੱਚ ਨਗਾਰਾ ਵੱਜਦਾ ਵੀ ਦੇਖਦੇ ਹਾਂ, ਪਰ ਦਰਬਾਰ ਸਾਹਿਬ ਅੰਦਰ ਨਗਾਰਾ ਵੀ ਨਹੀਂ ਵਜਾਇਆ ਜਾਂਦਾ। ਇਸ ਦਾ ਵੀ ਕਾਰਨ ਇਹ ਹੈ ਕਿ ਨਗਾਰਾ ਵੀ ਜੰਗ ਦੇ ਮੈਦਾਨ ਵਿੱਚ ਵਰਤਿਆ ਜਾਂਦਾ ਸੀ, ਜਦ ਕਿ ਸ੍ਰੀ ਹਰਿਮੰਦਰ ਸਾਹਿਬ ਅੰਦਰ ਰੂਹਾਨੀਅਤ ਅਤੇ ਸਿਰਫ ਇੱਕ ਪ੍ਰਮਾਤਮਾ ਦੀ ਗੱਲ ਅਤੇ ਸਿਫਤ ਸਲਾਹ ਹੀ ਹੁੰਦੀ ਹੈ ਅਤੇ ਨਿਰੋਲ ਗੁਰਬਾਣੀ ਦਾ ਹੀ ਕੀਰਤਨ ਹੁੰਦਾ ਹੈ।
ਜਿਹੜੀ ਗੱਲ ਕੁਝ ਲੋਕਾਂ ਵੱਲੋਂ ਕੀਤੀ ਜਾਂਦੀ ਹੈ ਕਿ ਅੰਗਰੇਜ਼ਾਂ ਨੇ ਸ੍ਰੀ ਦਰਬਾਰ ਸਾਹਿਬ ਅੰਦਰ ਜੈਕਾਰਾ ਬੰਦ ਕਰਵਾਇਆ ਸੀ, ਇਸ ਗੱਲ ਦਾ ਕਿਸੇ ਵੀ ਇਤਿਹਾਸਕ ਕਿਤਾਬ ਜਾਂ ਰਸਾਲੇ ਆਦਿ ਵਿੱਚੋਂ ਕੋਈ ਵੀ ਪ੍ਰਮਾਣ ਨਹੀਂ ਮਿਲਦਾ। ਜੈਕਾਰਾ ਤਾਂ ਅੰਗਰੇਜ਼ਾਂ ਨੇ ਜੇਕਰ ਬੰਦ ਕਰਵਾਇਆ ਸੀ ਕਿਉਂਕਿ ਹਰਿਮੰਦਰ ਸਾਹਿਬ, ਪਰ ਉੱਥੇ ਹੀ ਹਰਿਮੰਦਰ ਸਾਹਿਬ ਤੋਂ 84 ਕਦਮਾਂ ਦੀ ਦੂਰੀ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਵੀ ਜੋਰਾਂ ਸ਼ੋਰਾਂ ਨਾਲ ਜੈਕਾਰੇ ਗਜਾਏ ਜਾਂਦੇ ਹਨ। ਨਗਾਰਾ ਵੱਜਦਾ ਹੈ ਅਤੇ ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਇ ਦਾ ਦੋਹਰਾ ਵੀ ਪੜ੍ਹਿਆ ਜਾਂਦਾ ਹੈ। ਜੇਕਰ ਅੰਗਰੇਜ਼ਾਂ ਨੇ ਸੱਚਮੁੱਚ ਹੀ ਜੈਕਾਰਾ ਬੰਦ ਕੀਤਾ ਹੁੰਦਾ ਤਾਂ ਅੱਜ ਤੱਕ ਦੁਬਾਰਾ ਸ਼ੁਰੂ ਹੋ ਜਾਣਾ ਸੀ, ਕਿਉਂਕਿ ਹੁਣ ਤਾਂ ਅੰਗਰੇਜ਼ ਇੱਥੇ ਨਹੀਂ ਰਹਿੰਦੇ। ਸੋ ਦੋਸਤੋ, ਸ੍ਰੀ ਹਰਿਮੰਦਰ ਸਾਹਿਬ ਅੰਦਰ ਜੈਕਾਰਾ ਨਾ ਗਜਾਉਣ ਦਾ ਮੁੱਖ ਕਾਰਨ ਹੀ ਇਹ ਹੈ ਕਿ ਹਰਿਮੰਦਰ ਸਾਹਿਬ ਅੰਦਰ ਸਿਰਫ ਅਕਾਲ ਪੁਰਖ ਦੀ ਹੀ ਇਬਾਦਤ ਹੁੰਦੀ ਹੈ। ਉੱਥੇ ਹੀ ਜੇਕਰ ਸਿੱਖ ਕੌਮ ਵੱਲੋਂ ਕੋਈ ਗੁਰਮਤਾ ਪਾਉਣਾ ਹੋਵੇ, ਕੋਈ ਹੁਕਮਨਾਮਾ ਜਾਰੀ ਕਰਨਾ ਹੋਵੇ ਜਾਂ ਫਿਰ ਸਰਬੱਤ ਖਾਲਸਾ ਸੱਦਣਾ ਹੋਵੇ, ਇਹ ਸਾਰੀਆਂ ਧਾਰਮਿਕ ਕਾਰਵਾਈਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੁੰਦੀਆਂ ਹਨ। ਅੱਜ ਤੱਕ ਸ੍ਰੀ ਹਰਿਮੰਦਰ ਸਾਹਿਬ ਅੰਦਰ ਕੋਈ ਵੀ ਗੁਰਮਤਾ ਤੱਕ ਨਹੀਂ ਪਾਇਆ ਗਿਆ। ਸੋ ਦੋਸਤੋ, ਇਹ ਸੀ ਅਸਲ ਕਹਾਣੀ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦਾ ਜੈਕਾਰਾ ਕਿਉਂ ਨਹੀਂ ਗਜਾਇਆ ਜਾਂਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।